ਆਨਲਾਈਨ ਨਿਊਜ਼ ਆ ਰਹੀਆਂ ਨੇ ਵੀ ਸੋ ਐਂਡ ਸੋ ਬੰਦੇ ਨੇ ਸੋ ਐਂਡ ਸੋ ਪਿੰਡ ਅਡਾਪਟ ਕਰ ਲਏ, ਠੀਕ ਹੈ ਜੀ, ਸੋ ਐਂਡ ਸੋ ਬੰਦੇ ਨੇ ਆ ਕੈਸ਼ ਦੇਤਾ, ਆ ਉਹਨਾਂ ਨੂੰ ਵਹੀਕਲ ਦੇਤੇ। ਬਹੁਤ ਸਾਰੀਆਂ ਸਟੇਟਮੈਂਟਸ ਨੇ ਜਾਂ ਬਹੁਤ ਸਾਰੀਆਂ ਅਨਾਉਂਸਮੈਂਟਸ ਨੇ। ਅਸੀਂ ਉਹਨਾਂ ਦੇ ਨਾ ਫੇਵਰ ਅਗੇਂਸਟ ਦੀ ਗੱਲ ਨਹੀਂ ਕਰ ਰਹੇ, ਅਸੀਂ ਕਹਿ ਰਹੇ ਵੀ ਇਹ ਸਾਰੀਆਂ ਨਿਊਜ਼ਸ ਆ ਰਹੀਆਂ ਨੇ। ਪਰ ਮੁੱਦਾ ਇਹ ਹੈ, ਹੁਣ ਕੋਈ ਇੱਕ ਬੰਦਾ ਕਹਿ ਰਿਹਾ ਕਿ ਮੈਂ ਇੰਨੇ ਪਿੰਡ ਅਡਾਪਟ ਕਰ ਲਏ, ਪਿੰਡ ਤਾਂ ਦੋ ਹਜ਼ਾਰ ਉਜੜਿਆ।
ਯੈਸ,
ਕਿਸੇ ਪਿੰਡ 'ਚ ਘਰ ਹੋਏਗਾ ਸੌ, ਕਿਸੇ 'ਚ ਹੋਏਗਾ ਪੰਜ ਸੌ, ਕਿਸੇ 'ਚ ਹੋਏਗਾ ਹਜ਼ਾਰ। ਕਿਹੜਾ ਪਿੰਡ ਅਡਾਪਟ ਹੋਇਆ ਪਹਿਲਾਂ ਤਾਂ ਇਹ ਕਲੀਅਰ ਨਹੀਂ ਹੈ।
ਜਿਹੜੀਆਂ ਵੀ ਏਜੰਸੀਜ਼ ਇਨਵੋਲਵਡ ਨੇ, ਜਿਹੜੇ ਵੀ ਦਾਨੀ ਸੰਸਥਾਵਾਂ ਇਨਵੋਲਵਡ ਨੇ, ਜਿਹੜੇ ਕਿ ਲੋਕੀ ਅੱਗੇ ਆ ਕੇ ਸਪੋਰਟ ਕਰਨਾ ਚਾਹੁੰਦੇ ਆ, ਮੈਂ ਬਾਰ-ਬਾਰ ਤੁਹਾਡੇ ਰਾਹੀਂ ਇੱਕ ਮੈਸੇਜ ਵੀ ਭੇਜਣਾ ਚਾਹੁੰਦਾ ਕਿ ਆਪਾਂ ਪ੍ਰੋਪਰ ਆਰਗੇਨਾਈਜ਼ ਐਫਰਟ ਨਾਲ ਚੱਲੀਏ, ਤਾਂ ਕਿ ਕਿਤੇ ਇਹ ਵੀ ਨਾ ਹੋਵੇ ਕਿ ਇੱਕ ਪਿੰਡ ਕੋਲ ਰਿਸੋਰਸਸ ਜ਼ਿਆਦਾ ਹੋ ਗਏ ਤੇ ਦੂਜੇ ਪਾਸੇ ਕੋਈ ਸਪੋਰਟ ਤੋਂ ਵਾਂਝਾ ਰਹਿ ਗਿਆ।
ਹੋ ਰਿਹਾ, ਹੋ ਰਿਹਾ ਆਲਰੇਡੀ। ਦੇਖੋ ਸਰ, ਇੱਕ ਤੁਸੀਂ ਕਹਿ ਰਹੇ ਮੈਂ ਇੰਨੇ ਪਿੰਡ ਮੈਂ ਅਡਾਪਟ ਕਰ ਲਏ, ਪਹਿਲਾਂ ਤਾਂ ਇਹੀ ਕਲੈਰਿਟੀ ਨੂੰ ਪਿੰਡ ਕਿਹੜੇ ਨੇ, ਦੂਜੀ ਇਹ ਕਲੈਰਿਟੀ ਨੂੰ ਕਿੰਨੀ ਦੇਰ ਲਈ ਅਡਾਪਟ ਨੇ, ਤੀਸਰੀ ਇਹ ਕਲੈਰਿਟੀ ਨਹੀਂ ਅਡਾਪਸ਼ਨ ਦਾ ਮਤਲਬ ਕੀ ਹੈ,
Yes
build ਕਰਨਾ, ਫਾਈਨੈਂਸ਼ੀਅਲੀ ਹੈਲਪ ਕਰਨਾ, ਬੱਚਿਆਂ ਨੂੰ ਹੈਲਪ ਕਰਨਾ, ਕੀ ਕਰਨਾ। ਦੇਖੋ ਇਨ ਕਲੈਰਿਟੀ ਨਹੀਂ ਹੈ ਨਾ। ਲੋਕੀ ਕਹਿ ਰਹੇ ਵੀ ਸ਼ਾਇਦ ਉਹ ਲੋਕਾਂ ਨੂੰ ਲੱਗ ਰਿਹਾ ਮੇਰਾ ਪਿੰਡ ਅਡਾਪਟ ਹੋ ਗਿਆ, ਦੂਸਰੇ ਲੱਗਦਾ ਮੇਰਾ ਹੋ ਗਿਆ, ਤੀਸਰੇ ਲੱਗਦਾ ਮੇਰਾ ਹੋ ਗਿਆ, ਪਿੰਡ ਤਾਂ ਦੋ ਹਜ਼ਾਰ ਪਲੱਸ ਹੈ। ਉਸ ਤੋਂ ਬਾਅਦ ਕੀ ਹੈ ਜੀ, ਕੋਈ ਬੰਦਾ ਆਂਦਾ ਜੀ ਮੈਂ ਸਪੋਜ਼ ਸੌ ਟਰੈਕਟਰ ਜਾਂ ਪੰਜਾਹ ਟਰੈਕਟਰ ਜਾਂ ਪੰਜ ਸੌ ਟਰੈਕਟਰ ਮੈਂ ਦੇਤਾ, ਫਿਰ ਗੱਲ ਉੱਥੇ ਆ ਗਈ ਅਫੈਕਟਡ ਪੌਣੇ ਚਾਰ ਲੱਖ ਬੰਦਾ, ਕਿਹਨੂੰ ਕਿਹਨੂੰ ਮਿਲ ਰਿਹਾ? ਜਾਂ ਤਾਂ ਬੰਦਾ ਕਵੇ ਵੀ ਇਹ ਮੇਰਾ ਹਲਕਾ ਹੈ, ਮੈਂ ਇੱਥੇ ਦਾ ਰਹਿਣ ਵਾਲਾ ਜਾਂ ਮੈਂ ਇੱਥੇ ਦਾ ਜੰਪ ਵਾਲਾ, ਮੈਂ ਆਹ ਪਿੰਡ ਦੀ ਪੂਰੀ ਹੈਲਪ ਕਰਾਂਗਾ।
ਯੈਸ,
ਸਾਨੂੰ ਸਮਝ ਆ ਗਿਆ ਵੀ ਆਹ ਪਿੰਡ ਦੀ ਹੈਲਪ ਹੋ ਗਈ, ਹੁਣ ਦੂਜੇ ਦੀ ਆਪਾਂ ਕਰਨੀ ਹੈ।
that is a better way of doing it.
ਇੱਕ ਚੀਜ਼ ਹੀ ਹੋਰ ਅਵੇਅਰਨੈਸ ਦੇਣੀ ਪਏਗੀ, ਗੱਲ ਕਰਨੀ ਪਏਗੀ ਇਸ ਤੇ ਵੀ, ਕਿਉਂਕਿ ਜਦੋਂ ਵਾਇਰਸ ਆਂਦਾ ਤਾਂ ਐਂਟੀਵਾਇਰਸ ਵੀ ਆਉਂਦਾ। ਹੁਣ ਤੁਸੀਂ ਡੋਨੇਸ਼ਨ ਦੀ ਗੱਲ ਕਰ ਲਓ, ਬਹੁਤ ਸਾਰੀਆਂ ਇਹੋ ਜਿਹੇ ਬੰਦੇ ਨੇ ਆਨਲਾਈਨ ਉਹਨਾਂ ਨੇ ਆਪਣੇ ਆਪਣੇ ਬਣਾ ਰੱਖਿਆ, ਰਿਲੀਫ ਫੰਡ ਦਾ ਉਹਨਾਂ ਨੇ ਬਣਾ ਰੱਖਿਆ, ਕੋਈ ਇੰਡੀਆ 'ਚ ਬੈਠਾ ਹੋਏਗਾ ਸ਼ਾਇਦ, ਕੋਈ ਹੋ ਸਕਦਾ ਬਾਹਰ ਹੋਵੇ, ਕਿਉਂਕਿ ਆਪਾਂ ਸੁਣ ਹੀ ਰਹੇ ਹਾਂ ਆਨਲਾਈਨ ਵੀ ਉਹਨੇ ਪੈਸਾ ਉੱਥੇ ਉਹਦੇ ਨਾਮ ਤੇ ਇਕੱਠਾ ਕਰ ਲਿਆ, ਉਹਨੇ ਉਹਦੇ ਨਾਮ ਤੇ ਇਕੱਠਾ ਕਰ ਲਿਆ, ਉਹ ਪਤਾ ਨਹੀਂ ਲੱਗ ਰਿਹਾ ਕਿੱਥੇ ਜਾ ਰਿਹਾ।
Yes yes,
ਕਿਆ ਆਪਾਂ ਇੱਕ ਵੈਬਸਾਈਟ ਨਹੀਂ ਬਣਾ ਸਕਦੇ ਇਹੋ ਜਿਹੀ? ਆਹ ਪਿੰਡ 'ਚ ਆਹ ਚੀਜ਼ ਦੀ ਲੋੜ ਹੈ, ਆਹ ਪਿੰਡ ਦੀ ਆਹ ਚੀਜ਼ ਪੂਰੀ ਹੋ ਗਈ, ਆਹ ਪਿੰਡ ਨੂੰ ਆਹ ਚੀਜ਼ਾਂ ਦਿੱਤੀਆਂ ਜਾਣਗੀਆਂ, ਇਹਨੂੰ ਇਹਨੇ ਅਡਾਪਟ ਕਰ ਲਿਆ, ਮਤਲਬ ਉਹ ਸਾਰਾ ਕੁਝ ਹੀ ਆਪਾਂ ਇੱਕੋ ਅੰਬਰੇਲਾ ਦੇ ਅੰਡਰ ਆਪਾਂ ਨੂੰ ਟਰੈਕ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ
ਪਰ ਉਹ ਕੋਈ ਉਹਦੇ ਤੇ ਕੋਈ ਨਹੀਂ ਵਰਕਆਊਟ ਕਰ ਰਿਹਾ।
ਬਿਲਕੁਲ ਹੋਣਾ ਚਾਹੀਦਾ।
ਹੁਣ ਕਿਹੜੇ ਪਿੰਡ ਨੂੰ ਕਿੰਨਾ ਡੋਨੇਸ਼ਨ ਆ ਗਿਆ, ਕਿਹੜੇ ਬੰਦੇ ਨੇ ਕਿਹਨੂੰ ਕਿੰਨਾ ਦੇ ਦਿੱਤਾ, ਕਿਤੇ ਕੋਈ ਟਰੈਕ ਹੀ ਨਹੀਂ ਹੈ।
ਮੇਰਾ ਆਰਗੇਨਾਈਜ਼ਡ ਐਫਰਟ ਦੀ ਗੱਲ ਇਹੀ ਹੈਗੀ ਹੈ ਕਿ ਹੁਣ ਤੱਕ ਕੋਈ ਨਾ ਕੋਈ ਅਦਾਰਾ, ਕੋਈ ਨਾ ਕੋਈ ਏਜੰਸੀ ਉੱਭਰ ਕੇ ਆ ਜਾਣੀ ਚਾਹੀਦੀ ਸੀ ਕਿ ਐਨਫ, ਤੇ ਹੁਣ ਨੀਡ ਬੇਸਡ ਜਿਹੜਾ ਹੈਗਾ ਸਪੋਰਟ ਮੰਗੀ ਜਾਣੀ ਚਾਹੀਦੀ।
ਇਹ ਜਿਹੜੀ ਫਾਈਟ ਹੈ ਇਹ ਇੱਕ ਸਾਲ ਚੱਲੇਗੀ ਹਜੇ, ਠੀਕ ਹੈ, ਲੇਕਿਨ ਇਹਨੂੰ ਟਰੈਕ ਕਰਨ ਲਈ ਤਾਂ ਕਿ ਸਹੀ ਹੈਲਪ ਸਹੀ ਬੰਦੇ ਕੋਲ ਪਹੁੰਚ ਸਕੇ ਔਰ ਸਹੀ ਸਮੇਂ ਤੇ ਪਹੁੰਚ ਸਕੇ, ਉਹਦੇ ਲਈ ਕੋਈ ਨਾ ਕੋਈ ਸਾਨੂੰ ਐਪ, ਕੋਈ ਨਾ ਕੋਈ ਸੋਰਸ ਚਾਹੀਦਾ ਹੈ ਕਿ ਕਿਹੜੇ ਪਿੰਡ ਨੂੰ ਕਿੰਨੀ ਹੈਲਪ ਦੀ ਲੋੜ ਹੈ, ਕਿਹਦਾ ਕਿੰਨਾ ਨੁਕਸਾਨ ਹੈ, ਕਿਹਦੇ ਕੋਲ ਕਿੰਨਾ ਡੋਨੇਸ਼ਨ ਆ ਗਿਆ। ਕਿਤੇ ਉਹੀ ਨਾ ਹੋਵੇ ਕਿ ਇੱਕ ਇੱਕ ਬੰਦਾ ਰਾਜਾ ਬਣ ਕੇ ਬੈਠ ਜੇ ਤੇ ਇੱਕ ਬੰਦਾ ਵਿਚਾਰਾ ਮਰਨ ਕੰਢੇ ਪਿਆ ਰਵੇ।
ਦੇਖੋ ਨੁਕਸਾਨ, ਹਾਂ ਬਿਲਕੁਲ ਬਿਲਕੁਲ ਬਿਲ ਬਿਲਕੁਲ।
ਆਰਗੇਨਾਈਜ਼ਡ ਐਫਰਟ ਦੀ ਮੈਂ ਬਾਰ-ਬਾਰ ਕਹਿ ਰਿਹਾ, ਇਨਸਿਸਟ ਕਰ ਰਿਹਾ, ਲੋੜ ਪਏਗੀ ਤੇ ਜਿਹੜੇ ਅਫੈਕਟਡ ਫੈਮਲੀਜ਼ ਨੇ ਉਹਨਾਂ ਨੂੰ ਬਹੁਤ ਲੰਬੀ ਦੇਰ ਲਈ ਸਪੋਰਟ ਦੀ ਲੋੜ ਪਏਗੀ। ਆਪਾਂ ਜਿਹੜੇ ਵੀ ਕਰ ਰਹੇ ਨੇ, ਆਪਾਂ ਆਪਣੇ ਆਪ ਨੂੰ ਪ੍ਰਿਪੇਅਰ ਕਰੀਏ, ਘੱਟੋ ਘੱਟ ਛੇ ਮਹੀਨੇ ਤਾਂ ਮਿਨੀਮਮ ਨੇ।